ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਆਪਾਂ ਅੱਜ ਤੁਹਾਨੂੰ ਕਿੱਸਾ ਸੁਣਾਵਾਂਗੇ ਸ਼ਾਮ ਕੌਰ ਨਾਰ ਦਾ, ਜੋ ਮਿੱਤ ਸਿੰਘ ਮੌੜਾਂ ਵਾਲੇ ਨੇ ਲਿਖਿਆ ਹੋਇਆ। ਤੇ ਫਿਰ ਤੁਹਾਨੂੰ ਵੀ ਕਿਵੇਂ ਝਿੌਰ ਨੇ ਹਨਾ ਸ਼ਾਮ ਕੌਰ ਨਾਰ ਨੂੰ ਜਿਉਂਦਿਆਂ ਨੂੰ ਤੰਦੂਰ ਦੇ ਵਿੱਚ ਸਾੜ ਦਿੱਤਾ ਸੀ, ਤੇ ਸਾਰੀ ਸਟੋਰੀ ਆਪਾਂ ਤੁਹਾਨੂੰ ਸੁਣਾਵਾਂਗੇ। ਤੇ ਫਿਰ ਕਿਵੇਂ ਵੀ ਮਾਤਾ ਮੋਹਣੀ ਦਾ ਵਸੀਕਰਨ ਮੰਤਰ ਆ ਜਿਹੜਾ ਅੱਗੇ ਸ਼ੁਰੂ ਹੋਇਆ ਹਨਾ, ਵੀ ਇਹਦੀ ਸਾਧਨਾ ਚੱਲ ਪਈ, ਲੋਕ ਮੰਨਣ ਲੱਗ ਗਏ ਹਨਾ। ਤੇ ਇਸ ਮਾਤਾ ਵੀ ਮੋਹਣੀ ਨੂੰ ਜੋ ਵੀ ਧਿਆਉਂਦਾ ਹੈ ਤੇ ਕਿਸੇ ਦਾ ਵੀ ਵਸੀਕਰਨ ਜਿਹੜਾ ਕਹਿੰਦੇ ਕਿ ਇਸ ਚੀਜ਼ ਹੋਇਆ। ਤੇ ਆਪਾਂ ਤੁਹਾਨੂੰ ਸੁਣਾਉਣੇ ਆ ਜੀ ਮਾਤਾ ਮੋਹਣੀ ਦਾ ਕਿੱਸਾ। ਕਿਸੇ ਰਾਜੇ ਦੇ ਘਰ ਜੀ ਬੇਟੀ ਪੈਦਾ ਹੁੰਦੀ ਹੈ। ਉਹ ਬਹੁਤ ਧਨਵਾਨ ਹੁੰਦਾ ਹੈ, ਬਹੁਤ ਹੀ ਸੋਹਣੀ ਬੇਟੀ ਹੁੰਦੀ, ਮਤਲਬ ਸਾਰੇ ਪਿੰਡ ਦੇ ਵਿੱਚੋਂ ਸੋਹਣੀ। ਜਿਵੇਂ ਆਪਾਂ ਕਹਿ ਦਿੰਦੇ ਹਾਂ ਨਾ ਵੀ ਪਿੰਡ ਦਾ ਸਰਪੰਚ, ਉਸੇ ਤਰ੍ਹਾਂ ਹੀ ਮਾਤਾ ਮੋਹਣੀ ਦਾ ਪਿਤਾ ਪਿੰਡ ਦਾ ਸਰਪੰਚ ਸਰਦਾਰ ਸੀ। ਤੇ ਉਹਦੇ ਘਰ ਕੋਈ ਔਲਾਦ ਨਹੀਂ ਹੁੰਦੀ ਤੇ ਕਾਫੀ ਟਾਈਮ ਬਾਅਦ ਮਾਤਾ ਮੋਹਣੀ ਆ ਜਿਹੜੇ ਪੈਦਾ ਹੋ ਜਾਂਦੇ, ਸ਼ਾਮ ਕੌਰ ਉਹਦਾ ਨਾਮ ਰੱਖਿਆ ਜਾਂਦਾ ਜੀ। ਤੇ ਸ਼ਾਮ ਕੌਰ ਨੂੰ ਬਹੁਤ ਹੀ ਚਾਵਾਂ ਲਾਡਾਂ ਨਾਲ ਪਾਲਿਆ ਜਾਂਦਾ। ਤੇ ਜਦੋਂ ਪੰਡਤ ਬੁਲਾਏ ਜਾਂਦੇ ਆ ਵੀ ਭਵਿੱਖਬਾਣੀ ਦੇਖੋ ਜੀ ਮੇਰੀ ਬੇਟੀ, ਤੇ ਪੰਡਤ ਭਵਿੱਖਬਾਣੀ ਦੇਖਦੇ ਆ ਜੀ ਤੇ ਉਹ ਦੱਸਦੇ ਆ ਵੀ ਸ਼ਾਮ ਕੌਰ ਦੀ ਮੌਤ ਹੈ ਜਿਹੜੀ ਇੱਕ ਸਫ਼ਰ ਦੌਰਾਨ ਹੋਵੇਗੀ ਜੀ, ਵੀ ਲੰਬੇ ਸਫ਼ਰ ਤੇ ਇਹ ਜਾ ਨਹੀਂ ਸਕਦੀ। ਹੁਣ ਜਿਹੜੇ ਭਾਈ ਵੱਡੇ ਲੋਕ ਹੁੰਦੇ ਆ, ਇਹ ਆਪਣੇ ਬੱਚਿਆਂ ਦੀ ਕਿਸਮਤ ਬਦਲਣ ਤੇ ਪੂਰਾ ਜ਼ੋਰ ਲਗਾ ਦਿੰਦੇ ਆ। ਇਸੇ ਤਰ੍ਹਾਂ ਹੀ ਕੀਤਾ, ਪੰਡਤ ਬੁਲਾਏ ਗਏ, ਉਪਾਅ ਪੁੱਛਿਆ ਗਿਆ, ਕੋਈ ਉਪਾਅ ਨਾ ਨਿਕਲਿਆ। ਮਾਤਾ ਮੋਹਣੀ ਜੀ ਹੌਲੀ ਹੌਲੀ ਜਵਾਨ ਹੋਣ ਲੱਗੇ ਤੇ ਇੱਕ ਬਹੁਤ ਹੀ ਸੁੰਦਰ ਕੰਨਿਆ ਬਣ ਕੇ ਪਿੰਡ ਦੇ ਗਲੀਆਂ ਦੇ ਵਿੱਚ ਖੇਡਣ ਲੱਗੇ ਹਨਾ। ਗਿੱਧਾ, ਭੰਗੜਾ ਸਭ ਕਾਸੇ ਦੇ ਵਿੱਚ ਵੀ ਬਹੁਤ ਹਿੱਸਾ ਲੈਂਦੇ ਸੀਗੇ ਵੱਧ ਚੜ੍ਹ ਕੇ। ਤੇ ਉਸਦੇ ਪਿਤਾ ਨੂੰ ਉਹਦੀ ਵਿਆਹ ਸੀ ਹਨਾ, ਚਿੰਤਾ ਜਿਹੜੀ ਸਤਾਉਣ ਲੱਗੀ। ਤੇ ਜਵਾਹਰ ਸਿੰਘ ਫੌਜੀ ਨਾਂ ਦਾ ਫੌਜੀ ਸੀ ਨੌਜਵਾਨ, ਤੇ ਉਹ ਵੀ ਆਪਣੇ ਘਰੋਂ ਖਾਂਦੇ ਪੀਂਦੇ ਸਰਦਾਰਾਂ ਦਾ ਮੁੰਡਾ ਸੀ। ਨਾਲ ਮਾਤਾ ਮੋਹਣੀ ਸ਼ਾਮ ਕੌਰ ਦਾ ਰਿਸ਼ਤਾ ਆਇਆ ਤੇ ਉਸਦੇ ਪਿਤਾ ਨੇ ਸ਼ਾਮ ਕੌਰ ਦੇ ਨੇ ਹਾਂ ਕਰ ਦਿੱਤੀ ਤੇ ਉਹਨਾਂ ਦਾ ਵਿਆਹ ਜਿਹੜਾ ਸੀਮਤ ਹੋ ਗਿਆ, ਨਿਸ਼ਚਿਤ ਹੋ ਗਿਆ ਮਤਲਬ। ਉਸ ਤੋਂ ਬਾਅਦ ਕੀ ਹੋਇਆ ਜੀ, ਸ਼ਾਮ ਕੌਰ ਦੇ ਘਰ ਵਾਲਾ ਫੌਜੀ ਸੀ। ਸ਼ਾਮ ਕੌਰ ਨੂੰ ਬਹੁਤ ਗਹਿਣੇ ਗੱਟੇ ਉਸਦੇ ਪਿਤਾ ਵੱਲੋਂ ਪਾਏ ਗਏ ਸਨ ਤੇ ਚਾਈਂ ਚਾਈਂ ਸ਼ਾਮ ਕੌਰ ਆਪਦੇ ਸਹੁਰੇ ਘਰ ਰਹੀ। ਫੌਜੀ ਫੌਜ 'ਚ ਚਲਾ ਗਿਆ ਜੀ। ਜਦੋਂ ਉਹ ਦੁਬਾਰਾ ਛੁੱਟੀ ਆਇਆ ਤੇ ਸ਼ਾਮ ਕੌਰ ਵੀ ਜਿੱਦ ਕਰਨ ਲੱਗੀ ਵੀ ਮੈਂ ਵੀ ਤੁਹਾਡੇ ਨਾਲ ਜਾਵਾਂਗੀ, ਤੇ ਜਵਾਹਰ ਸਿੰਘ ਨੂੰ ਮਜਬੂਰ ਹੋ ਕੇ ਸ਼ਾਮ ਕੌਰ ਨੂੰ ਨਾਲ ਲਿਜਾਣਾ ਪਿਆ। ਪੁਰਾਣੇ ਸਮਿਆਂ ਦੇ ਵਿੱਚ ਔਰਤਾਂ ਸੀ ਜਿਹੜੀਆਂ ਗਹਿਣੇ ਗੱਟਿਆਂ ਨਾਲ ਲੱਦੀਆਂ ਹੀ ਰਹਿੰਦੀਆਂ ਸੀਗੀਆਂ ਹਨਾ, ਘੱਗਰੇ ਵਗੈਰਾ ਪਾ ਕੇ, ਪੂਰੇ ਗਹਿਣੇ ਵਗੈਰਾ ਪਾ ਕੇ ਰੱਖਦੇ ਸੀ, ਕਿਉਂਕਿ ਚੋਰ ਵਗੈਰਾ ਘੱਟ ਹੁੰਦੇ ਸੀਗੇ ਤੇ ਸਾਧਨ ਵੀ ਘੱਟ ਹੁੰਦੇ ਸੀ। ਆਮ ਤੌਰ ਤੇ ਲੋਕ ਪੈਦਲ ਹੀ ਯਾਤਰਾ ਕਰਿਆ ਕਰਦੇ ਸਨ ਜਾਂ ਫਿਰ ਟ੍ਰੇਨਾਂ ਵਗੈਰਾ ਹਨਾ, ਬੱਸਾਂ ਕਿਸੇ ਕੋਈ ਕੋਈ ਸ਼ਹਿਰ ਦੇ ਵਿੱਚ ਹੁੰਦੀ, ਆਮ ਨਹੀਂ, ਪਿੰਡਾਂ ਦੇ ਵਿੱਚ ਤਾਂਗੇ ਜਾਂ ਪੈਦਲ ਯਾਤਰਾ ਹੀ ਹੁੰਦੀ।
ਤੇ ਉਹ ਭਾਈ ਪੈਦਲ ਪਿੰਡੋਂ ਚੱਲ ਪੈਂਦੇ ਆ, ਸਟੇਸ਼ਨ ਤੇ ਦੋਨੇ ਮੀਆਂ ਬੀਬੀ ਪਹੁੰਚ ਜਾਂਦੇ ਆ। ਜਵਾਹਰ ਸਿੰਘ ਵੀ ਸਟੇਸ਼ਨ ਤੇ ਪਹੁੰਚ ਜਾਂਦਾ, ਸ਼ਾਮ ਕੌਰ ਸਟੇਸ਼ਨ ਤੇ ਘੁੰਮਣਾ ਸ਼ੁਰੂ ਕਰ ਦਿੰਦੀ ਹੈ ਜੀ। ਜਦੋਂ ਉਹ ਲਾਗੇ ਜਾ ਕੇ ਅੱਗੇ ਸਟੇਸ਼ਨ ਤੇ ਗੱਡੀ ਆ ਜਾਂਦੀ ਹੈ ਜੀ ਫੌਜ 'ਚ ਜਾਣ ਵਾਸਤੇ ਉਹਨਾਂ ਦੀ, ਉਹ ਚੜ੍ਹ ਜਾਂਦੇ ਆ। ਅਗਲੇ ਸਟੇਸ਼ਨ ਤੇ ਜਾ ਕੇ ਉਹਨਾਂ ਨੇ ਗੱਡੀ ਹੈ ਜਿਹੜੀ ਬਦਲਣੀ ਹੁੰਦੀ, ਉੱਥੇ ਉਹ ਉਤਰ ਜਾਂਦੇ ਆ। ਜਦੋਂ ਮੀਆਂ ਬੀਬੀ ਉਤਰ ਜਾਂਦੇ, ਸ਼ਾਮ ਕੌਰ ਇੱਕ ਬਹੁਤ ਹੀ ਸੋਹਣੀ ਮੁਟਿਆਰ ਸੀ, ਹਨੇਰੇ ਦੇ ਵਿੱਚ ਚਾਨਣ ਕਰਨ ਵਾਲੀ ਦਾ ਚਿਹਰਾ ਸੀ ਉਹਦਾ, ਰੰਗ ਇਸ ਤਰ੍ਹਾਂ ਸੀ ਵੀ ਹਨੇਰੇ ਦੇ ਵਿੱਚ ਹੀ ਚਮਕਦਾ ਸੀ। ਰਾਤ ਪੈ ਜਾਂਦੀ ਹੈ ਜੀ, ਇੰਨੇ ਗੱਡੀ ਆ ਜਾਂਦੀ ਹੈ। ਸ਼ਾਮ ਕੌਰ ਘੁੰਮਦੀ ਘੁਮਾਉਂਦੀ ਸਟੇਸ਼ਨ ਵੇਖਦੀ ਇੱਧਰ ਉੱਧਰ ਹੋ ਜਾਂਦੀ ਹੈ ਤੇ ਗੱਡੀ ਜਵਾਹਰ ਸਿੰਘ ਚੜ੍ਹ ਜਾਂਦਾ ਹੈ। ਉਸਨੂੰ ਲੱਗਦਾ ਵੀ ਸ਼ਾਮ ਕੌਰ ਚੜ੍ਹ ਗਈ, ਭੁਲੇਖੇ ਨਾਲ ਜੀ ਉਹ ਗੱਡੀ ਚੜ੍ਹ ਜਾਂਦਾ, ਸ਼ਾਮ ਕੌਰ ਉੱਥੇ ਹੀ ਰਹਿ ਜਾਂਦੀ ਹੈ। ਜਦੋਂ ਟ੍ਰੇਨ ਚੱਲ ਜਾਂਦੀ ਹੈ ਜੀ, ਉਹ ਬਹੁਤ ਰੌਲਾ ਪਾਉਂਦੀ ਹੈ ਇੱਧਰ ਉੱਧਰ ਜਵਾਹਰ ਸਿੰਘ ਨੂੰ ਭਾਲਦੀ ਹੈ ਨਾ, ਪਰ ਉਹ ਕਿਤੇ ਵੀ ਨਹੀਂ ਮਿਲਦਾ। ਐਂਡ ਤੇ ਇਹ ਸਟੇਸ਼ਨ ਮਾਸਟਰ ਉਹਨੂੰ ਕਹਿੰਦਾ ਵੀ ਬੀਬਾ, ਇੱਥੇ ਨੇੜੇ ਹੀ ਧਰਮਸ਼ਾਲਾ ਹੈ, ਵੀ ਰਾਤ ਬਹੁਤ ਹੋ ਚੁੱਕੀ ਹੈ ਤੇ ਤੁਸੀਂ ਧਰਮਸ਼ਾਲਾ 'ਚ ਚਲੇ ਜਾਓ, ਵੀ ਇੱਥੇ ਤੁਹਾਡਾ ਰਹਿਣਾ ਸੇਫ ਨਹੀਂ ਹੈਗਾ। ਉਹ ਕਹਿੰਦੀ ਠੀਕ ਹੈ ਜੀ। ਉਹ ਉਹਨੂੰ ਧਰਮਸ਼ਾਲਾ ਦੇ ਵਿੱਚ ਛੱਡਿਆ ਆਉਂਦਾ ਜੀ ਸ਼ਾਮ ਕੌਰ ਨੂੰ। ਸ਼ਾਮ ਕੌਰ ਦੇ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੇ ਹਾਂ ਵੀ ਗਹਿਣੇ ਬਹੁਤ ਪਾਏ ਹੋਏ ਸੀ ਤੇ ਗਹਿਣਿਆਂ ਦੇ ਵਿੱਚ ਲੱਦੀ ਹੋਈ ਸ਼ਾਮ ਕੌਰ ਜਦੋਂ ਧਰਮਸ਼ਾਲਾ ਦੇ ਵਿੱਚ ਚਲੀ ਜਾਂਦੀ ਹੈ, ਫਿਰ ਕੀ ਹੁੰਦਾ ਜੀ, ਉਹਨੂੰ ਅੱਧੀ ਕੁ ਰਾਤ ਨੂੰ ਭੁੱਖ ਲੱਗਦੀ ਹੈ। ਸਭ ਕੁਛ ਵੀ ਮਤਲਬ ਉਹ ਠੰਡ ਦੇ ਵਿੱਚ ਆਪਦਾ ਸ਼ਾਲ ਲੈ ਕੇ ਬੈਠੀ ਰਹਿੰਦੀ ਹੈ ਨਾ, ਪਰ ਸ਼ਾਮ ਕੌਰ ਤੋਂ ਜਿਹੜੀ ਭੁੱਖ ਆ ਉਹ ਬਰਦਾਸ਼ਤ ਨਹੀਂ ਹੁੰਦੀ। ਤਾਂ ਉਹ ਕੰਟਰੋਲ ਕਰਦੀ ਹੈ ਜੀ, ਪਰ ਉਸ ਤੋਂ ਬਾਅਦ ਉਸ ਤੋਂ ਜਿਹੜੀ ਭੁੱਖ ਹੈ ਬਿਲਕੁਲ ਵੀ ਬਰਦਾਸ਼ਤ ਨਹੀਂ ਹੁੰਦੀ। ਫਿਰ ਉਸਨੇ ਆਪਣੇ ਪਤੀ ਕੋਲੋਂ ਸੁਣਿਆ ਸੀ ਵੀ ਇੱਥੇ ਨੇੜੇ ਹੀ ਇੱਕ ਢਾਬਾ ਹੈ ਤੇ ਵੀ ਉਹ ਬਹੁਤ ਸਵਾਦ ਰੋਟੀ ਬਣਾਉਂਦੇ ਹਨ, ਕਿਉਂਕਿ ਜਦੋਂ ਸਟੇਸ਼ਨ ਤੇ ਇਕੱਠੇ ਖੜ੍ਹੇ ਸੀ ਤਾਂ ਉਸਨੇ ਉਸਨੂੰ ਪੁੱਛਿਆ ਸੀਗਾ ਸ਼ਾਮ ਕੌਰ ਨੂੰ ਜਵਾਹਰ ਸਿੰਘ ਨੇ ਵੀ ਜੇ ਤੂੰ ਕੁਛ ਖਾਣਾ ਤਾਂ ਮੈਂ ਤੈਨੂੰ ਲਿਆ ਦਿੰਦਾ ਹਾਂ, ਪਰ ਸ਼ਾਮ ਕੌਰ ਉਦੋਂ ਮਨਾ ਕਰ ਦਿੰਦੀ ਕਰਕੇ ਉਹ ਭਾਈ ਢਾਬੇ ਦੀ ਭਾਲ ਵਿੱਚ ਧਰਮਸ਼ਾਲਾ ਦੇ ਵਿੱਚੋਂ ਗਹਿਣੇ ਗੱਟੇ ਪਾ ਕੇ ਹੀ ਨਿਕਲ ਜਾਂਦੀ ਆ। ਉਸ ਤੋਂ ਬਾਅਦ ਕੀ ਹੁੰਦਾ, ਸਟੇਸ਼ਨ ਤੇ ਪਹੁੰਚ ਕੇ ਉਹ ਦੁਬਾਰਾ ਨੇੜੇ ਹੀ ਹੁੰਦਾ ਜੀ ਢਾਬਾ ਸਟੇਸ਼ਨ ਦੇ ਹਨਾ ਬਿਲਕੁਲ, ਤੇ ਉਹ ਜਾਂਦੀ, ਉਹ ਝੌਰ ਤੇ ਝੌਰੀ ਦਾ ਢਾਬਾ ਹੁੰਦਾ ਜੀ। ਉਹ ਕਹਿੰਦੀ ਵੀ ਮੈਂ ਤਾਂ ਰੋਟੀ ਖਾਣੀ ਹੈ। ਝੌਰ ਤੇ ਝੌਰੀ ਆਉਣ ਵਾਲੇ ਮੁਸਾਫਰਾਂ ਨੂੰ ਰੋਟੀ ਹੀ ਬਣਾ ਕੇ ਦਿੰਦੇ ਹੈ। ਤੇ ਗਹਿਣਿਆਂ ਨਾਲ ਲੱਦੀ ਮੁਟਿਆਰ ਦੇਖ ਕੇ ਜੀ ਝੌਰ ਦੇ ਮਨ ਦੇ ਵਿੱਚ ਲਾਲਚ ਪੈਦਾ ਹੋ ਜਾਂਦਾ ਤੇ ਉਹ ਕਰਦਾ ਰੋਟੀ ਬਣਾ ਕੇ ਦੇ ਦਿੰਦਾ। ਉਹ ਕਹਿੰਦੇ ਉਹ ਝੌਰੀ ਨੂੰ ਵੀ ਕਹਿੰਦਾ ਵੀ ਇਹਦੇ ਤਾਂ ਬਹੁਤ ਗਹਿਣੇ, ਆਪਾਂ ਇਹਨੂੰ ਮਾਰ ਦਿੰਨੇ ਹਾਂ। ਝੌਰੀ ਇੱਕ ਦੋ ਵਾਰ ਤਾਂ ਜੀ ਮਨਾ ਕਰਦੀ ਹੈ ਵੀ ਆਪਾਂ ਐਵੇਂ ਨਹੀਂ ਕਰਨਾ, ਪਾਪ ਹੁੰਦਾ ਹੈ ਨਾ। ਤੇ ਪਰ ਉਹਨਾਂ ਦੇ ਮਨ ਦੇ ਵਿੱਚ ਦੋਨਾਂ ਦੇ ਮੀਆਂ ਬੀਬੀ ਬਾਅਦ ਦੇ ਵਿੱਚ ਲਾਲਚ ਹੈ ਜਿਹੜਾ ਪੂਰਾ ਚੰਗੀ ਤਰ੍ਹਾਂ ਵਸ ਚੁੱਕਾ ਹੁੰਦਾ। ਲਾਲਚ ਦੇ ਵਿੱਚ ਇਨਸਾਨ ਹੈ ਜਿਹੜਾ ਪੂਰੀ ਤਰ੍ਹਾਂ ਅੰਨ੍ਹਾ ਹੋ ਜਾਂਦਾ ਹੈ।
ਤੇ ਉਹ ਸ਼ਾਮ ਕੌਰ ਨੂੰ ਸਵਾ ਦਿੰਦੇ ਆ ਜੀ। ਜਦੋਂ ਉਹ ਸੌਂ ਜਾਂਦੀ ਆ, ਰਾਤ ਦੇ ਸਾਰੇ ਮੁਸਾਫਰ ਇੱਧਰ ਉੱਧਰ ਚਲੇ ਜਾਂਦੇ ਆ ਤੇ ਉਹ ਸ਼ਾਮ ਕੌਰ ਦੇ ਗਹਿਣੇ ਆ ਜਿਹੜੇ ਸਾਰੇ ਲਾਹ ਲੈਂਦੇ ਆ ਤੇ ਝੌਰ ਤੰਦੂਰ ਦੇ ਵਿੱਚ ਸ਼ਾਮ ਕੌਰ ਨੂੰ ਸੁੱਟ ਦਿੰਦੇ ਤਾਂ ਕਿ ਉਸ ਦੀਆਂ ਜਿਹੜੀਆਂ ਭੁੰਨ ਸਕੇ ਉਹਨੂੰ, ਹਨਾ, ਵੀ ਇਹਨੂੰ ਪਤਾ ਨਾ ਚੱਲੇ ਵੀ ਸ਼ਾਮ ਕੌਰ ਦਾ ਕਤਲ ਆ ਜਿਹੜਾ ਹੋ ਚੁੱਕਿਆ। ਸ਼ਾਮ ਕੌਰ ਬਹੁਤ ਮਿੰਨਤਾਂ ਕਰਦੀ ਹੈ, ਗਹਿਣੇ ਲੈ ਲਓ, ਮੈਨੂੰ ਛੱਡ ਦਿਓ, ਤੇ ਪਰ ਉਹਦੀ ਨਾ ਚੱਲੀ। ਉਹਦੀ ਇੱਕ ਚੀਜ਼ ਦੇ ਵਿੱਚ ਅੰਗੂਠੀ ਪਾਈ ਵੀ ਰਹਿ ਜਾਂਦੀ ਹੈ। ਦੂਸਰੇ ਦਿਨ ਉਹ ਜਦੋਂ ਭੁੱਜ ਜਾਂਦਾ ਜੀ ਉਹਦਾ ਮਾਸ, ਉਸੇ ਦਾ ਹੀ ਉਹ ਮੀਟ ਰਹਿੰਦਾ ਝੌਰ। ਤੇ ਇੰਨੇ ਉਹਦਾ ਅਗਲੇ ਸਟੇਸ਼ਨ ਤੇ ਉਹ ਪਹੁੰਚ ਜਾਂਦਾ ਜੀ, ਫੌਜੀ ਨੇ ਪਹੁੰਚਣਾ ਹੁੰਦਾ, ਤੇ ਉਹ ਵਾਪਸ ਗੱਡੀ ਫੜ ਕੇ ਸ਼ਾਮ ਕੌਰ ਨੂੰ ਲੈਣ ਵਾਸਤੇ ਆਉਂਦਾ। ਤੇ ਉਹ ਦੇਖਦਾ ਵੀ ਭਾਲਾਂ ਮੈਂ ਕਿੱਥੇ ਹੈ ਸ਼ਾਮ ਕੌਰ। ਉਹ ਇੱਧਰ ਉੱਧਰ ਪੁੱਛਦਾ ਜੀ, ਕਿਤੇ ਨਹੀਂ। ਉਹਦੇ ਕੋਲ ਇੱਕ ਫੋਟੋ ਵੀ ਹੁੰਦੀ ਸ਼ਾਮ ਕੌਰ ਦੀ। ਉਹ ਸਟੇਸ਼ਨ ਮਾਸਟਰ ਨੂੰ ਜਦੋਂ ਦਿਖਾਉਂਦਾ, ਕਹਿੰਦਾ ਵੀ ਇਹ ਲੜਕੀ ਤਾਂ ਆਈ ਸੀ ਇਹ ਧਰਮਸ਼ਾਲਾ ਵਿੱਚ ਵੀ ਮੈਂ ਇਹਨੂੰ ਛੱਡ ਆਇਆ ਸੀ, ਬਾਅਦ ਦੇ ਵਿੱਚ ਇਹਨੂੰ ਭੁੱਖ ਲੱਗੀ ਸੀ, ਇਹ ਢਾਬੇ ਦਾ ਪਤਾ ਕਰਦੀ ਫਿਰਦੀ ਸੀ। ਫਿਰ ਉਹ ਢਾਬੇ ਤੇ ਚਲੇ ਜਾਂਦੇ ਆ, ਆਉਂਦੇ ਆ ਵੀ ਇਹ ਪਿਕਚਰ ਵਾਲੀ ਲੜਕੀ ਤੁਹਾਡੇ ਕੋਲ ਆਈ ਸੀ? ਝੌਰ ਤੇ ਝੌਰੀ ਭਾਈ ਸਾਫ਼ ਹੀ ਮੁੱਕਰ ਜਾਂਦੇ ਆ, ਕਹਿੰਦੇ ਨਹੀਂ, ਖਾਣਾ ਖਾ ਕੇ ਚਲੀ ਗਈ ਸੀ। ਉਸ ਤੋਂ ਬਾਅਦ ਕੀ ਹੁੰਦਾ ਜੀ, ਉਹਨਾਂ ਨੂੰ ਭੁੱਖ ਲੱਗੀ ਜਵਾਹਰ ਸਿੰਘ ਨੂੰ, ਕਹਿੰਦਾ ਚੱਲ ਵੀ ਭਾਈ ਰੋਟੀ ਪਕਾ ਦੇ ਵੀ ਮੈਂ ਆਪਦੀ ਪਤਨੀ ਨੂੰ ਲੱਭਦਾ ਫਿਰਦਾ। ਉਹ ਰੋਟੀ ਪਕਾਉਂਦੇ ਆ ਤੇ ਜਦੋਂ ਉਹ ਰੋਟੀ ਖਾ ਰਿਹਾ ਹੁੰਦਾ ਤੇ ਉਹਦੀ ਕੌਲੀ ਦੇ ਵਿੱਚ ਸ਼ਾਮ ਕੌਰ ਦੀ ਅੰਗੂਠੀ ਆ ਜਾਂਦੀ ਹੈ, ਕਿਉਂਕਿ ਉਸੇ ਦਾ ਹੀ ਝੌਰ ਨੇ ਮੀਟ ਰਿੰਨ੍ਹਿਆ ਹੁੰਦਾ। ਤੇ ਉਹ ਤਾਂ ਅੰਗੂਠੀ ਪਛਾਣ ਲੈਂਦਾ ਤੇ ਫੌਜੀ ਨੂੰ ਗੱਲ ਸਮਝਣ ਦੇ ਵਿੱਚ ਦੇਰ ਨਹੀਂ ਲੱਗਦੀ, ਦਿਮਾਗ ਪੂਰੀ ਤਰ੍ਹਾਂ ਘੁੰਮ ਜਾਂਦਾ। ਤੇ ਫਿਰ ਜੀ ਉਹਦੀ ਪਹੁੰਚ ਵੀ ਫੌਜੀ ਅਫਸਰ ਕਰਕੇ ਬਹੁਤ ਹੁੰਦੀ ਹੈ ਨਾ। ਉਸ ਵਕਤ ਦਿੱਲੀ ਸੈਂਟਰ ਹੁੰਦਾ ਸੀਗਾ ਪੁਲਿਸ ਦਾ, ਉੱਥੇ ਫੋਨ ਵਗੈਰਾ ਕਰਦਾ ਜੀ, ਤਾਰ ਭਜਾਉਂਦਾ ਤੇ ਕਾਫੀ ਮੁਸ਼ਕਲ ਤੋਂ ਬਾਅਦ ਝੌਰ ਨੂੰ ਫੜਿਆ ਜਾਂਦਾ। ਫਿਰ ਝੌਰ ਇਹ ਗੱਲ ਕਬੂਲ ਕਰ ਲੈਂਦਾ ਵੀ ਮੈਂ ਸ਼ਾਮ ਕੌਰ ਨੂੰ ਜਿਉਂਦੀ ਭੁੰਨਤਾ ਸੀ ਤੇ ਗਹਿਣਿਆਂ ਦੇ ਲਾਲਚ ਦੇ ਵਿੱਚ। ਜਦੋਂ ਉਹ ਇੰਨੀ ਗੱਲ ਦੱਸਦਾ ਤੇ ਜਵਾਹਰ ਸਿੰਘ ਵੀ ਇਹਦਾ ਸਦਮਾ ਜਿਹੜਾ ਬਰਦਾਸ਼ਤ ਨਹੀਂ ਕਰ ਸਕਦਾ ਤੇ ਅਟੈਕ ਨਾਲ ਉਸਦੀ ਵੀ ਮੌਤ ਹੋ ਜਾਂਦੀ ਹੈ ਆਪਣੀ ਵਿਛੋੜੇ ਦੇ ਵਿੱਚ। ਇਹ ਇੰਨਾ ਹੀ ਕਿੱਸਾ ਸੀ ਤੇ ਮੌੜਾਂ ਵਾਲੇ ਵੱਲੋਂ ਜਿਹੜਾ ਲਿਖਿਆ ਗਿਆ ਸੀ। ਇਸ ਬਾਅਦ ਮੋਹਣੀ ਮੰਤਰ ਪ੍ਰਸਿੱਧ ਹੋ ਗਿਆ, ਜਿਸ ਦਾ ਸਕਰੀਨਸ਼ਾਟ ਆਪਾਂ ਨੀਚੇ ਲਗਾਵਾਂਗੇ, ਜੇ ਕਿਸੇ ਨੇ ਪੜ੍ਹਨਾ ਹੋਇਆ ਤਾਂ ਪੜ੍ਹ ਸਕਦੇ ਨੇ। ਕਹਿੰਦੇ ਵੀ ਮਾਤਾ ਮੋਹਣੀ ਨੂੰ ਲਿਆ ਕੇ ਉਸਦੇ ਮਨ ਦੇ ਵਿੱਚ ਸ਼ਰਧਾ ਦੇ ਨਾਲ ਮਨ ਮਨ ਦੇ ਵਿੱਚ ਲਿਆ ਕੇ ਮੰਤਰ ਬੋਲਿਆ ਜਾਂਦਾ ਤਾਂ ਤੁਸੀਂ ਕਿਸੇ ਨੂੰ ਵੀ ਵਸ਼ ਦੇ ਵਿੱਚ ਕਰ ਰਹੇ ਹੋ। ਪਾਣੀ ਕਹਿ ਰਹੇ, ਵੈਸੇ ਲਿਖਿਆ ਗਿਆ, ਮੈਂ ਵੀ ਪੜ੍ਹਿਆ ਇਹ, ਇਸ ਕਰਕੇ ਆਪਾਂ ਦਾਂਗੇ ਜੇ ਉਹ ਕਿਵੇਂ ਲੱਗਿਆ ਕਰੋ। ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।